ਇੱਕ ਬਹੁਤ ਵੱਡਾ ਐਲਾਨ, ਬਹੁਤ ਵੱਡੀ ਖੁਸ਼ਖਬਰੀ ਜੋ ਸਾਰੇ ਸਰਪੰਚਾਂ ਲਈ ਹੈ ਕਿ ਜੋ ਸਰਪੰਚਾਂ ਦਾ ਮਾਣ ਭੱਤਾ ਹੈ, ਜੋ ਸਰਪੰਚਾਂ ਦਾ ਮਾਣ ਭੱਤਾ ਹੈ, ਉਹ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਐਲਾਨ ਕਰਤਾ, ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ। ਔਰ ਮੈਨੂੰ ਇਹ ਵੀ ਦੱਸ ਦੱਸਣ 'ਚ ਖੁਸ਼ੀ ਹੋ ਰਹੀ ਹੈ ਕਿ ਕੱਲ੍ਹ ਐਲਾਨ ਹੋਇਆ, ਪਰ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਮਾਣ ਭੱਤਾ ਹੋਊਗਾ, ਜਿਹੜਾ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ, ਇਹ ਉਸ ਦਿਨ ਤੋਂ ਦਿੱਤਾ ਜਾਊਗਾ ਜਿਸ ਦਿਨ ਤੋਂ ਸਰਪੰਚਾਂ ਨੇ ਸਹੁੰ ਚੱਕ ਲਈ ਸੀ, ਸੰਵਿਧਾਨਿਕ ਅਹੁਦੇ ਤੇ ਬੈਠ ਗਏ ਸਨ। ਇਸ ਦੇ ਨਾਲ ਜਿਹੜਾ ਸਾਡਾ ਪੰਜਾਬ ਦਾ ਖਜ਼ਾਨਾ ਹੈ, ਆਏ ਸਾਲ ਸਾਡਾ ਇਹਦੇ ਉੱਤੇ ਪ੍ਰਤੀ ਸਾਲ ਇਕੱਤੀ ਪੁਆਇੰਟ ਸੱਤਰ ਕਰੋੜ ਰੁਪਇਆ, ਇਕੱਤੀ ਕਰੋੜ ਸੱਤਰ ਲੱਖ ਰੁਪਇਆ ਭਾਵ ਖਰਚਾ ਆਊਗਾ ਇਸ ਮਾਣ ਭੱਤੇ ਦਾ। ਔਰ ਦੋ ਹਜ਼ਾਰ ਛੇ 'ਚ ਜਦੋਂ ਇਹ ਜਿਹੜਾ ਸਰਪੰਚਾਂ ਦਾ ਮਾਣ ਭੱਤਾ ਸੀ, ਇਹ ਸਿਰਫ ਤੇ ਸਿਰਫ, ਮੈਨੂੰ ਦੱਸਣ 'ਚ ਕੋਈ ਗੁਰੇਜ਼ ਨਹੀਂ, ਛੇ ਸੌ ਰੁਪਈਆ ਸੀਗਾ, ਸਿਰਫ ਛੇ ਸੌ ਰੁਪਈਆ, ਜਿਹੜਾ ਕਿ ਦੋ ਹਜ਼ਾਰ ਬਾਰਾਂ 'ਚ ਬਾਰਾਂ ਸੌ ਰੁਪਈਆ ਕੀਤਾ ਗਿਆ ਸੀ। ਪਰ ਇਹ ਕਦੇ ਵੀ ਅੱਜ ਤੱਕ ਇਹ ਮਾਣ ਭੱਤੇ ਨੂੰ ਕਦੇ ਵੀ ਰੈਗੂਲਰ ਨਹੀਂ ਰੱਖਿਆ ਗਿਆ, ਕਦੇ ਦੇਤਾ, ਕਦੇ ਨਹੀਂ ਦਿੱਤਾ। ਮਤਲਬ ਕਿ ਇੱਕ ਤਰ੍ਹਾਂ ਨਾਲ ਇਹਦੇ ਤੇ ਕਦੇ ਜ਼ਿੰਦਗੀ ਦੇ ਵਿੱਚ ਕੋਈ ਮਤਲਬ ਕਿ ਵਧੀਆ ਤਰੀਕੇ ਨਾਲ ਇਹਨੂੰ ਜਾਣੀ ਕਿ ਚਲਾਇਆ ਨਹੀਂ ਗਿਆ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੋ ਤੇਰਾਂ ਹਜ਼ਾਰ ਦੋ ਸੌ ਛੱਤੀ ਸਰਪੰਚਾਂ ਨੂੰ ਅਸੀਂ ਉਰੋਂ ਵਾਅਦਾ ਕਰਦੇ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ। ਸੋ ਇਸ ਕਰਕੇ ਅਸੀਂ ਇਸ ਗੱਲ ਦਾ ਉਰੋਂ ਵਾਅਦਾ ਕਰਦੇ ਹਾਂ ਕਿ ਜਿੰਨੇ ਸਾਡੇ sarpanch ਨੇ, ਇਹ ਜਿਹੜਾ ਦੋ ਹਜ਼ਾਰ ਰੁਪਈਆ ਪ੍ਰਤੀ ਮਹੀਨੇ ਦਾ ਮਾਣ ਭੱਤਾ ਹੈ, ਇਹ ਉਹਨਾਂ ਨੂੰ ਰੈਗੂਲਰ ਹੁਣ ਤੋਂ ਮਿਲਿਆ ਕਰੂਗਾ। ਅਸੀਂ ਇਹਦੇ ਵਿੱਚ ਬਿਲਕੁਲ ਵੀ ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਪੈਣ ਦੇਵਾਂਗੇ। ਇੱਕ ਮੈਨੂੰ ਹੋਰ ਬੜੀ ਦੱਸਣ 'ਚ ਖੁਸ਼ੀ ਹੋ ਰਹੀ ਹੈ ਆંકੜਾ ਕਿ ਜਿਹੜੀਆਂ ਇਸ ਵਾਰ ਸਰਪੰਚਾਂ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਸਰਪੰਚਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਤਿੰਨ ਹਜ਼ਾਰ ਚੁਤਾਲੀ ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਤਿੰਨ ਹਜ਼ਾਰ ਚੁਤਾਲੀ ਗ੍ਰਾਮ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਜਿਹੜੀ ਕਿ ਅੱਜ ਤੱਕ ਦਾ ਇਤਿਹਾਸ ਦੇ ਅੰਦਰ ਸਭ ਤੋਂ ਰਿਕਾਰਡ ਤੋੜ ਜਾਣੀ ਕਿ ਇਹ ਹਿਸਟਰੀ ਹੈ ਜਿਹੜੀ ਇਹ ਡੇਟਾ ਬਣ ਚੁੱਕਿਆ ਹੈ। ਸੋ ਉਹਦੇ ਵਿੱਚ ਸਾਡੇ ਬੱਚੀਆਂ ਬੱਚੇ ਜਿਨ੍ਹਾਂ ਦੀ ਉਮਰ ਕੁੱਲ ਇੱਕੀ ਸਾਲ, ਬਾਈ ਸਾਲ, ਤੇਈ ਸਾਲ, ਪੱਚੀ ਸਾਲ, ਇੰਨੀ ਇੰਨੀ ਉਮਰ ਦੇ ਬੱਚੇ ਜਾਣੀ ਕਿ ਜਿੱਤ ਕੇ ਸਾਡੇ ਛੋਟੇ ਇਹ ਬੱਚੇ ਜਿਹੜੇ ਨੇ ਉਹ sarpanch ਬਣ ਕੇ ਆਏ, ਯੰਗਸਟਰਜ਼ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਬੀਤੀ ਕੱਲ੍ਹ ਇੱਕ ਸੰਗਰੂਰ ਜ਼ਿਲ੍ਹੇ ਚੋਂ ਇੱਕ ਬੱਚੀ ਜਿਹਦੀ ਉਮਰ ਕੁੱਲ ਬਾਈ ਸਾਲ ਦੀ ਸੀ ਤੇ ਇੱਕੀ ਸਾਲ ਅੱਠ ਮਹੀਨੇ ਦੀ, ਉਹ ਇੱਕੀ ਸਾਲ ਅੱਠ ਮਹੀਨੇ ਦੀ ਉਹ ਸਾਡੀ ਧੀ ਰਾਣੀ ਉਹ sarpanch ਬਣ ਕੇ ਜਿੱਤ ਕੇ ਆਈ ਹੈ। ਸੋ ਤੁਸੀਂ ਸੋਚੋ ਵੀ ਕਿੰਨੇ ਯੰਗਸਟਰਜ਼ ਨੂੰ ਸੇਵਾ ਕਰਨ ਦਾ ਇਹਦੇ ਵਿੱਚ ਮੌਕਾ ਮਿਲਿਆ। ਇਸ ਦੇ ਨਾਲ ਮੈਨੂੰ ਇਹ ਦੱਸਣ 'ਚ ਹੋਰ ਖੁਸ਼ੀ ਮਹਿਸੂਸ ਹੋ ਰਹੀ ਹੈ, ਜਿਹੜੀ ਤਿੰਨ ਹਜ਼ਾਰ ਚੁਤਾਲੀ ਗ੍ਰਾਮ ਪੰਚਾਇਤਾਂ ਨੇ, ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਵੇਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਸੀ ਕਿ ਅਸੀਂ ਸਰਬਸੰਮਤੀ ਨਾਲ ਚੁਣੀਆਂ ਹੋਈਆਂ ਪੰਚਾਇਤਾਂ ਨੂੰ ਪੰਜ ਪੰਜ ਲੱਖ ਰੁਪਈਏ ਦੀ ਗ੍ਰਾਂਟ ਦਿਆਂਗੇ, ਤਾਂ ਉਹਦੇ ਤਹਿਤ ਸਾਡਾ ਬਜਟ ਦੇ ਵਿੱਚ ਇਸ ਵਾਰ ਪੰਜ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਣ ਲਈ ਡੇਢ ਸੌ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਸੀ, ਜਿਹਦੇ 'ਚ ਪੰਦਰਾਂ ਕਰੋੜ ਰੁਪਇਆ ਪਿਛਲੇ ਵਿੱਤੀ ਸਾਲ ਦਾ ਸੀ, ਜਿਹਦੇ 'ਚ ਇੱਕ ਸੌ ਪੈਂਤੀ ਕਰੋੜ ਰੁਪਈਆ ਇਸ ਸਾਲ 'ਚ ਰੱਖਿਆ ਗਿਆ। ਸੋ ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਉਹਦੇ 'ਚੋਂ ਆਗਾਜ਼ ਕਰ ਦਿੱਤਾ ਗਿਆ। ਪੰਜ ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਸੀ ਕੱਲ੍ਹ, ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦੇ ਜਿਹੜੇ ਚੈੱਕ ਸੀ ਉਹ ਮੁੱਖ ਮੰਤਰੀ ਸਾਹਿਬ ਦੇ ਦੁਆਰਾ ਜਾਣੀ ਕਿ ਆਪਣੇ ਹੱਥਾਂ ਦੇ ਨਾਲ ਵੰਡ ਦਿੱਤੇ ਗਏ। ਇਹ ਹੁਣ ਨਿਰੰਤਰ ਹੈ ਜਿਹੜੀ ਇਹ ਸਾਡੀ ਜਾਣੀ ਕਿ ਇਹ ਜਾਰੀ ਰਹੂਗੀ ਜਿਹੜੀ ਚੈੱਕ ਵੰਡਣ ਦੀ ਪ੍ਰਤੀਕਿਰਿਆ। ਇਸ ਤੋਂ ਇਲਾਵਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਵਾਰਡ ਦੀ ਕੱਲ੍ਹ ਬਹੁਤ ਵੱਡੀ ਸ਼ੁਰੂਆਤ ਹੋਈ ਹੈ, ਬਹੁਤ ਵੱਡਾ ਐਲਾਨ ਕੀਤਾ ਮੁੱਖ ਮੰਤਰੀ ਸਾਹਿਬ ਨੇ। ਆਪਣੇ ਐਲਾਨ 'ਚ ਕਿਹਾ ਕਿ ਜਿਹੜੇ ਟੋਟਲ ਪੰਜਾਬ ਦੇ ਅੰਦਰ ਇੱਕ ਸੌ ਚੁਰੰਜਾ ਬਲਾਕ ਨੇ, ਪੰਚਾਇਤਾਂ ਦੇ ਇੱਕ ਸੌ ਚੁਰੰਜਾ ਬਲਾਕ ਨੇ, ਔਰ ਇੱਕ ਸੌ ਚੁਰੰਜਾ ਬਲਾਕਾਂ ਦੇ ਵਿੱਚ ਹਰੇਕ ਬਲਾਕ 'ਚੋਂ ਇੱਕ ਪੰਚਾਇਤ, ਹਰੇਕ ਬਲਾਕ 'ਚੋਂ ਇੱਕ ਪੰਚਾਇਤ ਜਿਹੜੀ ਸਭ ਤੋਂ ਚੰਗਾ ਪਰਫਾਰਮ ਕਰੂਗੀ, ਉਹ ਆਪਣੇ ਬਲਾਕ 'ਚੋਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰ ਦੂਗੀ ਹੰਡਰਡ ਪਰਸੈਂਟ, ਤੇ ਆਪਣੇ ਨਸ਼ਾ ਮੁਕਤ ਕਰਨ ਤੋਂ ਬਾਅਦ 'ਚੋਂ ਉੱਥੇ ਪ੍ਰੋਪਰ ਡਿਸਪਲੇ ਕਰ ਦੂਗੀ, ਮਤਾ ਪਾ ਦੂਗੀ, ਕਹਿ ਦੂਗੀ ਕਿ ਸਾਡੇ ਪਿੰਡ 'ਚ ਹੁਣ ਕੋਈ ਵੀ ਇੱਕ ਵੀ ਇਨਸਾਨ ਐਸਾ ਨਹੀਂ ਜਿਹੜਾ ਕਿਸੇ ਕਿਸਮ ਦਾ ਕੋਈ ਨਸ਼ਾ ਕਰਦਾ ਹੋਵੇ। ਉਹਨੂੰ ਇੱਕ ਲੱਖ ਰੁਪਏ ਦਾ ਨਗਦ ਇਨਾਮ, ਉਸ ਪੰਚਾਇਤ ਨੂੰ ਇੱਕ ਲੱਖ ਰੁਪਏ ਦਾ ਨਗਦ ਇਨਾਮ ਮੁੱਖ ਮੰਤਰੀ ਸਾਹਿਬ ਦੁਆਰਾ ਦਿੱਤਾ ਜਾਊਗਾ। ਇਸ ਤੋਂ ਇਲਾਵਾ ਆਪਸ ਦੇ ਵਿੱਚ ਬਿਹਤਰ ਤਾਲਮੇਲ ਬਣਾਉਣ ਲਈ ਸਰਪੰਚਾਂ ਦਾ ਸਰਕਾਰ ਦੇ ਨਾਲ, ਸਰਪੰਚਾਂ ਦਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਨਾਲ ਤਾਲਮੇਲ ਬਣਾਉਣ ਦੇ ਲਈ ਕੱਲ੍ਹ ਇੱਕ ਕਮੇਟੀ ਦੇ ਗਠਨ ਦਾ ਐਲਾਨ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਦੁਆਰਾ, ਜਿਸ ਦੇ ਵਿੱਚ ਜਿਹੜੇ ਤਿੰਨ ਮੈਂਬਰ ਹੋਣਗੇ ਉਹ ਜ਼ਿਲ੍ਹਾ ਪ੍ਰੀਸ਼ਦ ਤੋਂ ਲਿੱਤੇ ਜਾਣਗੇ, ਪੰਜ ਮੈਂਬਰ ਨੇ ਜਿਹੜੇ ਉਹ ਬਲਾਕ ਸੰਮਤੀਆਂ ਤੋਂ ਲਿੱਤੇ ਜਾਣਗੇ ਅਤੇ ਹਰੇਕ ਜ਼ਿਲ੍ਹੇ ਚੋਂ ਦੋ sarpanch, ਜਾਣੀ ਕਿ ਕੁੱਲ ਛਿਆਲੀ sarpanch ਲਿੱਤੇ ਜਾਣਗੇ। ਔਰ ਇਸ ਕਮੇਟੀ ਦਾ ਇਸ ਕਮੇਟੀ ਦੇ ਤੋਂ ਸਾਰੀਆਂ ਅਲੱਗ-ਅਲੱਗ ਵੱਖ-ਵੱਖ ਖੇਤਰਾਂ 'ਚ ਰਾਏ ਸਲਾਹਾਂ ਲੈ ਕੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਨੂੰ ਸਭ ਤੋਂ ਵੱਧ ਵਧੀਆ ਤਰੀਕੇ ਨਾਲ ਚਲਾਉਣ ਲਈ ਜੋ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਨੇ, ਕਿਉਂਕਿ ਅੱਜ ਵੀ ਪੰਜਾਬ ਮੇਜਰ ਰੂਪ ਦੇ ਵਿੱਚ ਪਿੰਡਾਂ ਦੇ ਵਿੱਚ ਵੱਸਦਾ। ਸੋ ਤਕਰੀਬਨ ਤਕਰੀਬਨ ਸਾਡੀ ਸੱਠ ਤੋਂ ਸੱਠ ਪੈਸੇ ਸਾਡੀ ਆਬਾਦੀ ਅੱਜ ਵੀ ਪਿੰਡਾਂ 'ਚ ਵਸੋਂ ਕਰਦੀ ਹੈ। ਸੋ ਇਸ ਕਰਕੇ ਬਿਹਤਰ ਸਹੂਲਤਾਂ ਦੇਣ ਦੇ ਲਈ ਇਹ ਕਮੇਟੀ ਦਾ ਗਠਨ ਕੀਤਾ ਗਿਆ। ਇਸ ਪਿੰਡਾਂ ਦੇ ਸਰਬਪੱਖੀ ਵਿਕਾਸ ਲਈ ਪਿੰਡਾਂ ਦੇ ਸਰਬਪੱਖੀ ਵਿਕਾਸ ਲਈ ਬਜਟ ਦੇ ਵਿੱਚ ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦਾ ਪ੍ਰਾਵਧਾਨ ਰੱਖਿਆ ਗਿਆ, ਪੰਤਾਲੀ ਸੌ ਤਿਹੱਤਰ ਕਰੋੜ ਰੁਪਏ ਦਾ। ਸੋ ਬਹੁਤ ਵੱਡੇ ਐਲਾਨ ਸੀ ਔਰ ਮੈਨੂੰ ਇਹ ਫੇਰ ਇੱਕ ਵਾਰ ਤੋਂ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੀ ਹਿਸਟਰੀ ਦੇ ਅੰਦਰ ਜਿੱਦਣ ਤੋਂ ਮੁਲਕ ਆਜ਼ਾਦ ਹੋਇਆ, ਪਹਿਲੀ ਵਾਰ ਬੀਤੀ ਕੱਲ੍ਹ ਪੰਜਾਬ ਦੇ ਅੰਦਰ ਕੌਮੀ ਪੰਚਾਇਤ ਡੇ, ਕੌਮੀ ਪੰਚਾਇਤ ਦਿਵਸ ਵੱਲੋਂ ਮਨਾਇਆ ਗਿਆ। ਇਸ ਗੱਲ ਦੇ ਉੱਤੇ ਮੈਂ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਧੰਨਵਾਦ ਜੀ।
ਮੰਤਰੀ ਸਾਹਿਬ, ਜਿਹੜਾ ਆਹ ਤੁਸੀਂ ਰੱਖਿਆ ਵਾ, ਪੰਚਾਂ ਨੂੰ ਵੀ ਦਿਓਗੇ ਜਾਂ?